ਬੁੜੀ ਗਈ ਕੇ ਸਾਧ ਕੋਲੇ ਕਹਿੰਦੀ ਬਾਬਾ ਜੀ ਮੇਰਾ ਜਵਾਕ ਗੋੜ ਬਹੁਤ ਖਾਂਦਾ ਹੈ ਉਹ ਕਹਿੰਦਾ ਪਰਸੋਂ ਆਇਓ ਇਹਦਾ ਇਲਾਜ ਦੱਸਾਂਗੇ ਪਰਸੋਂ ਫੇਰ ਆਇਆ ਉਹ ਕਹਿੰਦੀ ਬਾਬਾ ਕਹਿੰਦਾ ਐ ਕਰੋ ਭਾਈ ਅਗਲੇ ਬੁੱਧਵਾਰ ਨੂੰ ਆਇਓ ਅਗਲੇ ਬੁੱਧਵਾਰ ਨੂੰ ਚਲੀ ਗਈ ਕਹਿੰਦੀ ਗੋੜ ਬਹੁਤ ਖਾਂਦਾ ਹੈ ਉਹ ਕਹਿੰਦਾ ਭਾਈ ਕਾਕੇ ਨੂੰ ਕਹਿੰਦਾ ਬੱਚੇ ਨੂੰ ਕਹਿੰਦਾ ਬੇਟਾ ਗੋੜ ਨਾ ਖਾਇਆ ਕਰ ਬਸ ਉਹ ਕਹਿੰਦੀ ਬਾਬਾ ਆਹੀ ਗੱਲ ਕਹਿਣੀ ਸੀ ਪਹਿਲੇ ਦਿਨ ਕਹਿਣਦਾ ਫੇਰ ਦੂਜੇ ਪਰਸੋਂ ਬਲਾਸੀ ਉੱਦੇ ਕਹਿਣਦਾ ਹੋ ਸੱਤ ਦਿਨਾਂ ਬਾਅਦ ਫੇਰ ਪੁੱਲਿਆ ਹੁਣ ਕਿਹਾ ਕਹਿੰਦਾ ਭਾਈ ਮੈਂ ਕਿਵੇਂ ਕਹਿੰਦਾ ਉਦੋਂ ਮੈਂ ਬਹੁਤ ਖਾਂਦਾ ਸੀ ਕਹਿੰਦਾ ਪਹਿਲਾਂ ਤਾਂ ਮੈਂ ਛੱਡਿਆ ਹਫ਼ਤੇ ਚ ਕਹਿੰਦਾ ਫੇਰ ਤੇ ਤੇਰੇ ਮੁੰਡੇ ਨੂੰ ਕਹਿਣਾ ਸੋ ਇਸ ਕਰਕੇ ਇਹਨਾਂ ਦੇ ਵਿਰੁੱਧ ਹੱਥ ਉਹੀ ਪਾ ਸਕਦਾ ਜਿਹਨੇ ਆਪ ਕੁਝ ਨਾ ਕੀਤਾ ਹੋਵੇ ਜਿਹਨੇ ਆਪ ਕੁਝ ਨਾ ਖਾਦਾ ਹੋਵੇ ਇਸ ਗੱਲ ਦੀ ਮੈਂ ਗਾਰੰਟੀ ਦਿੰਦਾ ਕਿ ਇੱਕ ਪਾਸੇ ਪੈਸੇ ਹੋਣ ਇੱਕ ਪਾਸੇ ਸਲਫਾਸ ਦੀ ਗੋਲੀ ਹੋਵੇ ਤੇ ਆ ਜਿਹੜਾ ਤੁਹਾਡਾ ਪੁੱਤ ਹੈ ਇਹ ਸਰਕਾਰੀ ਪੈਸਾ ਨਹੀਂ ਖਾਊਗਾ ਇਸ ਸਲਫਾਸ ਨੂੰ ਤਰਜੀਹ ਦੇਊਗਾ ਇਹ ਤੋਂ ਵੱਡੀ ਗੱਲ ਮੈਂ ਕਹਿ ਨਹੀਂ ਸਕਦਾ ਰਾਜਨੀਤੀ 'ਚੋਂ ਵੱਡੀ ਗੱਲ ਹੋ ਨਹੀਂ ਸਕਦੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਜਦੋਂ ਮੈਂ ਪਹਿਲੀ ਵਾਰ ਕਿਹਾ ਸੀ ਨਾ ਕਿ ਉਧਰੋਂ ਆ ਕੇ ਲੋਕ ਇੱਥੇ ਕੰਮ ਕਰਿਆ ਕਰਨਗੇ ਮਜ਼ਾਕ ੜਾਉਂਦੇ ਸੀ ਇਹ ਅਕਾਲੀਦਾਲ ਵਾਲੇ ਮਜੀਠੀ ਹੋਰੀ ਲਓ ਘੱਲਾ ਉਧਰੋਂ ਆਉਣਗੇ ਆ ਰਹੇ ਨੇ ਨਾ ਹੁਣ ਫਿਰ ਮੁੰਡੇ ਕੁੜੀਆਂ ਇੱਥੇ ਆ ਕੇ ਕੰਮ ਕਰ ਰਹੇ ਨੇ ਕੋਈ ਇੱਥੋਂ ਕਹਿੰਦਾ ਕਹਿੰਦਾ ਮੈਂ ਜਾਣਾ ਸੀ ਕੈਨੇਡਾ ਬਾਪੂ ਨੇ ਕਰ ਜਿਹਦੇ ਪੈਸੇ ਦਾ ਪ੍ਰਬੰਧ ਕਰ ਲਿਆ ਸੀ ਪਰ ਅਚਾਨਕ ਇੱਕ ਚਿੱਠੀ ਆ ਗਈ ਤੂੰ ਬਿਜਲੀ ਬੋਰਡ ਚ ਐਸਡੀਓ ਲੱਗ ਗਿਆ ਕਹਿੰਦਾ ਕੈਨੇਡਾ ਜਾਣਾ ਕੈਨਸਲ ਮੈਂ ਇੱਥੇ ਕੰਮ ਕਰੂੰਗਾ ਜੀ ਜੇ ਇੱਥੇ ਕੰਮ ਮਿਲ ਜੇ ਬਹੁਤ سارے ਮੁੰਡੇ ਉੱਥੇ ਬੋਲਦੇ ਨੇ ਹਾਂਜੀ ਹਾਂਜੀ ਕੈਨੇਡਾ ਤੋਂ 1 ਮਹੀਨੇ ਬਾਅਦ ਤੁਹਾਡੀ ਮਾਸੀ ਦੀ ਕੁੜੀ ਮੁੰਡਿਆਈ ਇੱਥੇ ਕੰਮ ਕਰ ਹਾਂ ਪੇਪਰ ਦਿਓ ਪੜੋ ਪੇਪਰ ਦੇ ਦਿਓ ਸਾਡੇ 600 ਨੰਬਰ ਦਾ ਪੇਪਰ ਹੈ ਤੁਹਾਡੇ 600 ਨੰਬਰ ਆ ਗਏ ਐ ਨਹੀਂ ਹੋ ਸਕਦਾ ਕਿ 500 ਨੰਬਰ ਵਾਲੇ ਨੂੰ ਨੌਕਰੀ ਮਿਲ ਗਈ 600 ਵਾਲਾ ਰਹਿ ਗਿਆ ਕਿਉਂਕਿ 500 ਵਾਲੇ ਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਮਿਲ ਜਾਂਦਾ ਸੀ ਜਾਂ ਫਿਰ 500 ਵਾਲੇ ਦੇ ਬਾਪੂ ਕੋਲੇ ਪੈਸੇ ਸੀ ਇਹ ਨਹੀਂ ਹੋ ਸਕਦਾ ਨੰਬਰ ਜਿਹਦੇ ਆਉਣਗੇ ਮੈਰਿਟ ਦੇ ਆਧਾਰ ਤੇ ਨੌਕਰੀ ਮਿਲੂਗੀ ਭਾਵੇਂ ਇੱਕ ਪਰਵਾਜ਼ ਦੋ ਹੋਣ ਦੋ ਦੋ ਲੈ ਲਓ ਔਰ ਮਿਲ ਵੀ ਰਹੀ ਹੈ ਬਹੁਤ ਸਾਰੇ ਇਲਾਕਿਆਂ 'ਚ ਜਿਹੜਾ ਪਿੰਡਾਂ 'ਚੋਂ ਮੈਨੂੰ ਫੋਨ ਆਉਂਦੇ ਨੇ ਕਿ ਕੜਾਹੀ ਚੜੀ ਹੋਈ ਹੈ ਜੀ ਅੱਜ ਮਿਲ ਗਈ ਨੌਕਰੀ ਸੋ ਬਹੁਤ ਵੱਡੀ ਗੱਲ ਹੈ ਜੀ ਪਹਿਲਾਂ ਕਿਉਂ ਨਹੀਂ ਦਿੰਦੇ ਸੀ ਇਹ ਪਹਿਲਾਂ ਨੀਅਤ ਸਾਫ਼ ਰਹੀ ਪਹਿਲਾਂ ਆਪਣੇ ਪਰਿਵਾਰਾਂ ਨੂੰ ਹੀ ਪਾਲਣ ਤੇ ਲੱਗੇ ਸੀ ਮੈਂ ਪੰਜਾਬ ਪਾਲਣ ਤੇ ਲੱਗਿਆ ਫਰਕ ਇੰਨਾ ਕ ਹੈ ਆ ਹੁਣ ਦੇਖ ਲੋ ਹੁਣ ਵੋਟਾਂ ਆਉਣਗੀਆਂ ਦੇਣ ਲੱਗ ਗਏ ਨਾ ਲੌਲੀਪੌਪ ਮੋਦੀ ਨੇ ਕੱਲ ਕਹਿੰਦਾ ਵੀ 100 ਰੁਪਏ ਘਟਾਤਾ ਸਿਲੰਡਰ ਪਹਿਲਾਂ ਵਧਾਇਆ ਕੀ ਨਹੀਂ ਸੀ ਇਹ ਤਾਂ ਪੁੱਛੋ ਉਹ 1100 ਰੁਪਏ ਦਾ ਕਰਤਾ ਸੀ ਜਿਹੜਾ ਪਹਿਲਾਂ 2500 ਦਾ ਹੁੰਦਾ ਸੀ ਆ ਨਾਲ ਹੀ ਤਾਂ ਹੈਗਾ ਇੱਥੋਂ ਤੋਂ ਭਰਾ ਕੇ ਲੱਗ ਜਾਂਦੇ ਸੀ ਜਿਹੜੀ ਐ ਨੂੰ ਮੁੜਦੀ ਅੰਦਰ ਵੀ ਗੁਰਦੁਆਰੇ ਵੱਲ ਨੂੰ ਵਧਾ ਕੇ ਉਹ ਜੋ 100 ਘਟਾ ਲਿਆ ਕੁੱਬੜ ਆ ਕਹਿੰਦੇ ਵੀ ਕਮਾਲ ਕਰਤੀ ਕੁਮਾਰ ਦਾ মিডিਆ ਵਾਲੇ ਵੀ ਲੱਗ ਰਹੇ ਨੇ ਮੋਦੀ ਕੀ ਬੜੀ ਇੱਕ ਮਾਸਟਰ ਸਟ੍ਰੋਕ ਉਹ ਕਾ ਦਾ ਮਾਸਟਰ ਸਟ੍ਰੋਕ ਨਹੀਂ ਤਾਂ ਉਹ ਗੱਲ ਹੋ ਗਈ ਆ ਗੱਲ ਸੁਣ ਲਿਓ ਮੇਰੀ ਇਪੋ ਗਾਂਤ ਮਾਨਾ ਐਚੀਐਮ ਮੈਂ ਕਹਿ ਕੇ ਗਿਆ ਸੀ ਕਿਸੇ ਪਰਿਵਾਰ ਚ ਨਾ ਕੁੜੀ ਦਾ ਵਿਆਹ ਸੀ ਪਰਿਵਾਰ ਚੰਗਾ ਸੀ ਇਹ ਲੌਲੀਬੋਬ ਕਿਵੇਂ ਦਿੰਦੇ ਨੇ ਤੇ ਆਪਾਂ ਕਿਵੇਂ ਗੱਲਾਂ ਚਾਜਦੇ ਨੇ ਇਹ ਸੁਣ ਲਿਓ ਪਰਿਵਾਰ ਚੰਗਾ ਸੀ ਕਹਿੰਦੇ ਧੂਮ-ਧਾਮ ਨਾ ਕਰਾਂਗੇ ਵਿਆਹ ਬੜਿਆ ਜ਼ਿੰਮੇਵਾਰਾਂ ਦਾ ਪਰਿਵਾਰ ਸੀ ਉਹਨਾਂ ਨੇ ਕਰ ਲਿਆ ਇਕੱਠੇ ਕੁੜੀ-ਕੁੜੀ ਨੂੰ ਦੇਣ ਵਾਸਤੇ ਸੋਨੇ ਦੇ ਗਹਿਣੇ ਚਾਂਦੀ ਦੀਆਂ ਝਾਂਜਰਾਂ ਬੱਚੀ ਸੋਫਾ ਸੈੱਟ ਸਾ ਸ਼ਾਨਦਾਰ ਹੋਰ ਅਲਮਾਰੀਆਂ ਬਹੁਤ ਲੱਖਾਂ ਰੁਪਏ ਦਾ ਸਾਮਾਨ ਇਕੱਠਾ ਕਰ ਲਿਆ ਉਸ ਇਲਾਕੇ ਦੇ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਘਰੇ ਅੱਜ ਸਮਾਨ ਹੈ। ਬਰਾਤ ਕੱਲ ਨੂੰ ਆਉਣੀ ਸੀ ਅਜੇ। ਰਾਤ ਨੂੰ ਡਾਕੂ ਆਏ। ਉਹਨੇ ਸਾਰਾ ਟੱਬਰ ਕੁੜੀ ਵਾਲਿਆਂ ਦਾ ਕਮਰੇ ਵਿੱਚ ਬੰਦ ਕਰਤਾ ਬਾਹਰੋਂ ਕੋੰਡੀ ਲਾਤੀ। ਟਰੱਕ ਲੈ ਆਏ ਸੀ। ਟਰੱਕ ਬੈਕ ਲਾ ਕੇ ਲੱਦ ਲਏ ਸੋਫੇ ਸਾਰੇ। ਸਾਰਾ ਸੋਨਾ, ਸੋਫੇ, ਮੰਜੇ, ਬਿਸਤਰੇ, ਜੋ ਲਿਆਂਦੇ ਸੀ ਬੈਡਵੁੱਡ ਸਭ ਟਰੱਕ 'ਚ ਲੱਦ ਲਏ। ਤੁਰਨ ਤੋਂ ਪਹਿਲਾਂ ਦਾਲਾ ਬੰਦ ਕਰਕੇ ਤੁਰਨ ਤੋਂ ਪਹਿਲਾਂ ਡਾਕੂਆਂ ਦਾ ਜਿਹੜਾ ਹੈੱਡ ਸੀ ਉਹ ਕਹਿੰਦਾ ਇੱਕ ਮਿੰਟ ਕੁੜੀ ਵਾਲੇ ਦਾ ਪਰਿਵਾਰ ਕਿ ਕਿਹੜੇ ਕਮਰੇ 'ਚ ਬੰਦ ਹੈ ਉਹ ਕਹਿੰਦੇ ਜੀ ਇੱਧਰ ਬੰਦ ਹੈ ਖੋਲੋ ਕਹਿੰਦਾ ਇਹਨੂੰ ਖੋਲਿਆ ਅੰਦਰ ਗਿਆ ਡਰੇ ਬੈਠੇ ਸੀ ਕੁੜੀ ਵਾਲੇ ਕਹਿੰਦਾ ਕਿਹੜੀ ਕੁੜੀ ਦਾ ਵਿਆਹ ਹੈ ਕੁੜੀ ਡਰਦੀ ਡਰਦੀ ਖੜੀ ਹੋ ਗਈ ਜੀ ਮੇਰਾ ਹੈ ڈاکੂ ਨੇ ਜੀਵ ਚੱਤ ਪਾਇਆ 100 ਰੁਪਏ ਛਾ ਗੰਦੇ ਕੇ ਕਹਿੰਦਾ ਭਾਈ ਬਹੁਤ-ਬਹੁਤ ਵਧਾਈਆਂ ਪਰਿਵਾਰ ਚ ਤੰਦਰੁਸਤੀਆਂ ਬਣਿਆ ਰਹਿਣ ਉਹ ਮੁबारकਾਂ ਠੀਕ ਹੈ ਜੀ ਚਲੇ ਗਏ ਲੁੱਟ ਕੇ ਅਗਲੇ ਦਿਨ ਪੁਲਿਸ ਆਈ ਇੱਕ ਕੁੜੀ ਵਾਲੇ ਦੇ ਪਰਿਵਾਰ ਚੋਂ ਇੱਕ ਬੰਦਾ ਨੇ ਐਫ ਆਈ ਆਰ ਲਿਖਾਉਣ ਨੂੰ ਤਿਆਰਤਾ ਕੋਆਂ ਦੇ ਵਿਰੁੱਧ ਕੋਈ ਬੋਲੀ ਨਾ ਕਹਿੰਦੇ ਜੀ ਜੋ ਮਰਜੀ ਲੁੱਟ ਕੇ ਲੈ ਗਏ ਬੰਦੇ ਬਹੁਤ ਚੰਗੇ ਸੀ ਜਾਂਦੇ ਜਾਂਦੇ ਕੁੜੀ ਨੂੰ 100 ਰੁਪਏ ਸ਼ਾਗਨ ਦੇ ਗਏ ਆ ਕੱਲ ਸਾਨੂੰ ਸ਼ਾਗਨ ਪਾਇਆ 100 ਰੁਪਏ ਦਾ ਮੋਦੀ ਨੇ ਜਿਹੜਾ 5 ਸਾਲ ਚ ਲੁੱਟਿਆ ਉਹ ਨਹੀਂ ਉਹ ਨਹੀਂ ਪਤਾ ਆਪਾਂ ਵੀ ਕਹਿੰਦੇ ਆ ਚਲ ਏਅਰਪੋਰਟ ਵੇਚ ਤੇ ਹੋਣਗੇ ਫੁਲਾਨਾ ਵਾ 100 ਰੁਪਏ ਦੇ ਦੇਗੇ 100 ਰੁਪਏ ਦੇ ਦੇਗਾ ਤੂੰ ਥੋੜਾ ਇਹ ਦੇਖ ਲਿਆ ਕਰੋ ਕਿ ਲੰਬਾ ਸਾਮਾ ਕੌਣ ਚੱਲਣ ਆੜਾ ਸ੍ਰੀ ਫਰਕ ਹੈ ਉਹ ਇੱਕੋ ਆਪਣੇ ਵਾਲਾ ਜਿਹਨੂੰ ਤੁਸੀਂ ਕਦੇ ਜਤਾਇਆ ਹੀ ਨਹੀਂ ਉਹ ਫੇਰ ਕੱਲ ਉਤਰੀ ਚਲੇ ਗਿਆ ਤੇ ਉਹ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ ਮੈਂ ਕਿਹਾ ਵੀ ਇਹ ਕੀ ਹੋ ਗਿਆ ਕਹਿੰਦੇ ਜੀ ਘਰ ਵਾਪਸੀ ਮੈਂ ਕਿਹਾ ਇਹ ਚੰਗਾ ਕੰਮ ਫੜਿਆ ਇਹਨਾਂ ਨੇ 6 ਮਹੀਨੇ ਪਹਿਲਾਂ ਘਰੋਂ ਨਿਕਲ ਜਾਂਦੇ ਨੇ ਬਾਅਦ ਚ ਕਹਿੰਦੇ ਨੇ ਘਰ ਵਾਪਸੀ ਇਹ ਕਿਹੜੇ ਘਰ ਚ ਵਾਪਸੀ ਹੋਈ ਆ ਮੈਂ ਕਿਹਾ ਕਹਿੰਦੇ ਅਕਾਲੀ ਦਲ ਚ ਮੈਂ ਕਿਹਾ ਉਹਨਾਂ ਘਰਾਂ ਚ ਤਾਂ ਨਹੀਂ ਹੋਈ ਨਾ ਜਿੰਨਾਂ ਚੋਂ ਲੋਕਾਂ ਨੇ ਕੱਢੇ ਨੇ ਉਹਨਾਂ ਘਰਾਂ ਚ ਵਾਪਸੀ ਨਹੀਂ ਹੋ ਸਕਦੀ ਇਹਨਾਂ ਦੇ ਉਹਦੇ ਮੰਨਾਂਗੇ ਜਿੰਦੇ ਉਹ ਘਰਾਂ ਚ ਵਾਪਸੀ ਹੋਗੀ ਆਪਦੇ ਮਨ ਨੂੰ ਇੱਥੇ ਜਾ ਕੇ ਭੂਆ ਦੇ ਆਪਾਂ ਵੀ ਰੁਸਕ ਚ ਭੂਆ ਕੋਲੇ ਚਲੇ ਜਾਂਦੇ ਸੀ ਦੋ ਕੁ ਦਿਨ ਬਾਅਦ ਭੂਆ ਕਹਿੰਦੇ ਸੀ ਭਾਈ ਆ ਲੈ ਜਾਓ ਮੁੰਡੇ ਨੂੰ ਆਪਣਾ ਗੁੱਸਾ ਟੈਲਾ ਦੋ ਦਿਨ ਆਪਣੇ ਵੀ ਲੰਘ ਗਿਆ ਚਲੋ ਜੀ ਇਹ ਐਂ ਕਰਦੇ ਨੇ ਐ ਭੂਆ ਕੋਲ ਹੀ ਚਲੇ ਗਏ ਫੇਰ ਮੋੜੇ ਦੱਸੋ ਹੁਣ ਤੂੰ ਇਹ ਕਰੇ ਰਟਾਇਰ ਵੀ ਹੋ ਜਾ ਉਹ ਨਵੇਂ ਮੁੰਡਿਆਂ ਨੂੰ ਕੋਈ ਕੰਮ ਕਰ ਲੈਣ ਦੋ ਉਹ ਪਾਰਲੀਮੈਂਟ ਚ ਦਿੱਕਤ ਤੁਸੀਂ ਵਿਧਾਨ ਸਭਾ ਦੇਖਿਆ ਸੀਗਾ ਕਮ ਨੌਰੇ ਲਾਉਂਦੇ ਹੁੰਦੇ ਨੇ ਜਿਹਦੀ ਵਾਰੀ ਆ ਗਈ ਬੋਲਣ ਦੀ ਬੋਲ ਕੇ ਕਾਂਗਰਸੀ ਚੱਲ ਰਿਓ ਜੀ ਮੈਂ ਕਿਹਾ ਕਿ ਤਮ ਜਿੰਦਾ ਲੈ ਗਿਆ ਮੈਂ ਕਿਹਾ ਚੰਦਾ ਲਾਓ ਇਹਨਾਂ ਨੂੰ ਇੱਥੇ ਬਿਠਾਓ ਇਹਨਾਂ ਨੂੰ ਇਹਨਾਂ ਨੂੰ ਬੋਲਣ ਦਾ ਮੌਕਾ ਵੀ ਦਿਓ ਨਾਲ ਸੁਣ ਤੋਂ ਸੀ ਜੋ ਬੋਲਦਾ ਚਲੋ ਬਾਹਰ ਮੇਰਾ ਕੰਮ ਖਤਮ ਐਸ ਕੰਮ ਬਸਤੇ ਆਇਆ ਮੈਂ ਕਿਹਨੂੰ ਜੰਦਾ ਲਾਤਾ ਜੀ ਮੈਨਾਂ ਨੂੰ ਉਥੇ ਪਿੱਟਦੇ ਜੀ ਬਰ ਕਉਂ ਜੰਦਾ ਲਾਤਾ ਮੈਂ ਕਿ ਅੰਦਰੋਂ ਹੀ ਲਾਉਣਾ ਬਾਹਰੋਂ ਥੋੜੀ ਲਾਉਣਾ ਆ ਜੋ ਬੈਠੋ ਕਰੀਏ ਗੱਲ ਇਹਨਾਂ ਦਾ ਇਹ ਹਾਲ ਸੋ ਇਹਨਾਂ ਦਾ ਕੋਈ ਹੋਰ ਮਤਲਬ ਹੀ ਨਹੀਂ ਜੀ ਇਹਨਾਂ ਦਾ ਬਸ ਭਗਵੰਤ ਮਾਨੂ ਗਾਲਾਂ ਕੱਢ ਲੋ ਤੜਕੀ ਲੱਗ ਜਾਂਦੇ ਐ ਮੈਨੂੰ ਗਾਲਾਂ ਖਾਣ ਦੀ ਕੀ ਲੋੜ ਸੀ ਜੀ ਫਿਰ ਮੈਂ ਤਾਂ ਚੰਗਾ ਭੜਿਆ ਕਲਾਕਾਰ ਸੀ ਮੈਂ ਤਾਂ ਬੰਬਈ ਦਿੱਲੀਆਂ ਤੱਕ ਉਹ ਪੂਰੇ ਦੇਸ਼ 'ਚ ਸ਼ੋਅ ਕਰਦਾ ਸੀ ਫਿਲਮਾਂ ਹੁੰਦੀਆਂ ਸੀ ਮੈਨੂੰ ਗਾਲਾਂ ਕੱਢਣ ਦੀ ਲੋੜ ਸੀ ਪਰ ਨਾ ਤਾਂ ਮੈਂ ਪੈਸਾ ਕਮਾਉਣਾ ਜਾਂ ਮੈਂ ਉਹ ਵੀ ਭਈ ਮੈਂ ਤਾਂ ਠੀਕਿਆਂ 'ਚ ਸਫਲਾ ਹੋਇਆ ਜਾਂ ਬੱਸਾਂ 'ਚ ਸਫਲਾ ਹੋਇਆ ਰੇਤਿਆਂ ਕੱਢਣ 'ਚ ਕਿਸੇ 'ਚ ਹਿੱਸਾ ਨਹੀਂ ਪਾਇਆ ਹਿੱਸਾ ਜ਼ਰੂਰ ਪਾਇਆ ਪਰ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਇਆ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੁਝ ਬੋਲਣ ਦੀ ਲੋੜ ਹੀ ਨਹੀਂ ਜੋ ਸਾਢੇ 3 ਕਰੋੜ ਵਕੀਲ ਮੇਰਾ ਹੈ ਫੇ ਬੋਲਣਗੇ ਕੀ ਹੋ بولਣ ਜੋ ਕੋ ਛੱਡੇ ਹੀ ਨਹੀਂ ਸੋ ਪਹਿਲਾਂ ਕਿਉਂ ਨਹੀਂ ਹੋਏ ਕੰਮ ਇਹ ਇਹ ਕੰਮ ਪਹਿਲਾਂ ਤਾਂ ਨਹੀਂ ਹੋਏ ਕਿਉਂਕਿ ਉਹਨਾਂ ਨੂੰ ਪਤਾ ਸੀ ਲੋਕ ਕਿਤੇ ਨਹੀਂ ਜਾ ਸਕਦੇ ਸਾਡੀ ਵਾਰੀ ਆਊਗੀ ਅਗਲੀ ਵਾਰੀ ਉਹ ਦੂਜੇ ਸੋਚਦੇ ਸੀ ਕਿਤੇ ਨਹੀਂ ਜਾ ਸਕਦੇ ਹੁਣ ਫੇਰ ਸਾਡੀ ਵਾਰੀ ਆਊਗੀ ਐ ਵਾਰੀਆਂ ਬਣ ਲੀਆਂ ਸੀ ਉਹ ਇੱਕ ਪਿੰਡ ਚ ਨਾ ਮਹਸਾ ਚੋਰੀ ਹੋਣ ਲੱਗੀਆਂ ਇੱਕ ਮੈਂ ਚੋਰੀ ਹੋ ਗਈ ਅਗਲੇ ਦਿਨ ਦੋ ਹੋ ਗਈਆਂ ਤੀਜੇ ਦਿਨ ਫੇਰ ਇੱਕ ਮਹਾਂ ਚੋਰੀ ਹੋ ਗਈ ਉਹ ਪਿੰਡ ਚ ਕੋਈ ਸਾਥ ਰਹਿੰਦਾ ਸੀ ਡੇਰਾ ਸੀ ਉਹਦਾ ਲੋਕ ਉਹਦੇ ਕੋਲ ਮੰਨਤਾ ਬਹੁਤ ਸੀ ਉਹਦੀ ਲੋਕ ਉਹਦੇ ਕੋਲ ਕਹਿੰਦੇ ਬਾਬਾ ਜੀ ਜਮੇ ਪੱਟੇ ਗਏ ਮਹਿਸਾ ਹੀ ਚੋਰੀ ਹੁਣ ਨਹੀਂ ਹਟ ਰਹੀਆਂ ਕੀ ਕਰੀਏ ਉਹ ਬਾਬਾ ਕਹਿੰਦਾ ਐ ਕਰੋ ਇੱਕ ਚਾਦਰ ਲੈ ਕੇ ਨਾ ਚਾਰ ਜਣਿਆਂ ਨੂੰ ਚਾਦਰ ਫੜਾ ਦਿਓ ਚਾਰੇ ਕੰਨੇ ਫੜ ਕੇ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰ ਦਿਓ ਕਿ ਚਾਦਰ ਦੇ ਥੱਲੋਂ ਨਹੀਂ ਲੰਘਾ ਲੋ ਸਾਰੇ ਪਿੰਡ ਨੂੰ ਜਿਹਨੇ ਮਹਿਸਾ ਚੋਰੀ ਕੀਤੀ ਹੋਈਆਂ ਜਦੋਂ ਹੀ ਚਾਦਰ ਥੱਲੋਂ ਲੰਘਿਆ ਉੱਥੇ ਹੀ ਡਿਗਪੂ ਮਰ ਜੂ ਚਲੋ ਪਿੰਡ ਚ ਅਨਾਉਂਸਮੈਂਟ ਕਰਤੀ ਚਾਰ ਜਣੇ ਚਾਦਰ ਲੈ ਕੇ ਖੜ ਗਏ ਥਲੋਂ ਦੀ ਲੋਕਾਂ ਨੂੰ ਕੱਢੀ ਗਏ ਸਾਰੇ ਬੰਦੇ ਕੱਢ ਤੇ ਸਾਰੀਆਂ ਪਿੰਡ ਦੀਆਂ ਮਹਿਬੀਬੀਆਂ ਥਲੋਂ ਦੀ ਲੰਘੀਆਂ ਬੱਚੇ ਵੀ ਲੰਗਾ ਲੇ ਕੋਈ ਡਗੇ ਨਹੀਂ ਕੋਈ ਮਰੀ ਨਹੀਂ ਕਾਰਨ ਪਤਾ ਕੀ ਹੈ ਜਿਹੜੇ ਮੈਂ ਸੱਚੀ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਮਰੂ ਕੌਣ ਆਪਾਂ ਹੀ ਕੀਤਾ 70 ਸਾਲ ਤੋਂ ਚੋਰਾਂ ਨੂੰ ਚਾਦਰਾਂ ਫੜਾ ਰੱਖਿਆ ਸੀ ਆਪਦੇ ਆਪ ਤੇ ਸ਼ੱਕ ਕਰ ਹੀ ਜਾਂਦੇ ਸੀ ਵੀ ਉਹ ਲੁੱਟਿਆ ਉਹ ਲੁੱਟਣ ਵਾਲੇ ਤਾਂ ਚਾਦਰਾਂ ਫੜੀ ਖੜੇ ਨੇ ਹੁਣ ਤੁਸੀਂ ਕੰਨੀਆਂ ਬਦਲੀਆਂ ਨੇ ਚਾਦਰਾਂ ਦੀਆਂ ਤਾਂ ਕਰਕੇ ਹੁਣ ਚੋਰੀਆਂ ਬੰਦ ਵੀ ਹੋਣਗੀਆਂ ਤੇ ਤੁਹਾਡਾ ਪੁਰਾਣਾ ਚੋਰੀ ਹੋਇਆ ਇੱਕ ਇੱਕ ਪੈਸਾ ਵਿਆਸ ਸਮੇਤ ਖਜ਼ਾਨੇ ਚ ਆਊਗਾ ਖਜ਼ਾਨੇ ਚੋਂ ਹਸਪਤਾਲਾਂ ਦੇ ਰੂਪ ਚ ਸੜਕਾਂ ਦੇ ਰੂਪ ਚ ਖਜ਼ਾਨੇ ਚੋਂ ਤੁਹਾਨੂੰ ਨੌਕਰੀਆਂ ਦੇ ਰੂਪ ਚ ਸਕੂਲਾਂ ਦੇ ਰੂਪ ਚ ਵਾਪਸ ਆਊਗਾ ਆ ਫਰਕ ਪੈ ਜਾਊਗਾ ਬਸ ਸੋ 8000 ਕਰੋੜ ਰੁਪਏ ਆਪਣਾ ਇਹ ਰੋਕੀ ਬੈਠੇ ਕੇਂਦਰ ਵਾਲੇ ਜਿ ਜੋ 5500 ਕਰੋੜ ਦਾ ਇਕੱਲਾ ਰੂਰਲ ਡਵੈਲਪਮੈਂਟ ਫੰਡ ਦਾ ਮੰਡੀ ਕਨ ਬੋਰਡ ਦਾ ਉਹ ਰੋਕਿਆ ਕਿਉਂ ਸੀ ਕੈਪਟਨ ਮਰਿੰਦਰ ਨੇ ਗਲਤ ਜਗ੍ਹਾ ਤੇ ਵਾਰਤ ਲਿਆ ਕਿਤੇ ਹੋਰ ਵਾਰਤ ਲਿਆ ਉਹਨਾਂ ਨੇ ਪੈਸੇ ਰੋਕਤੇ ਪੈਸੇ ਰੋਕਤੇ ਜਦੋਂ ਅਸੀਂ ਗਏ ਤਾਂ ਮੈਨੂੰ ਕਹਿੰਦੇ ਵਿਧਾਨ ਸਭਾ ਚ ਰੂਲ ਬਦਲੋ ਕਿ ਸਿਰਫ ਪੈਸਾ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਜਾਂ ਮੰਡੀਆਂ ਦੀ ਅਪਗ੍ਰੇਡੇਸ਼ਨ ਤੇ ਹੀ ਲੱਗੂਗਾ ਮੈਂ ਮੈਂ ਵਿਧਾਨ ਸਭਾ ਚ ਲਿਆਂਦਾ ਮੈਂ ਕਿ ਅਸੀਂ ਲਾਉਣਾ ਹੀ ਮੰਡੀਆਂ ਤੇ ਹੈ ਮੰਡੀਆਂ ਨੂੰ ਜਾਣ ਵਾਲੀਆਂ 67000 ਕਿਲੋਮੀਟਰ ਸੜਕਾਂ ਉਹਨਾਂ ਨੂੰ ਬਣਾਉਣਾ ਹੈ ਪਰ ਅਸੀਂ ਰੂਲ ਬਦਲਤਾ ਅਸੀਂ ਕਹ ਦੇ ਦਿਓ ਕਹਿੰਦੇ ਨਾ ਮੰਡੀ ਦਾ ਟੈਕਸ ਕਹਿੰਦੇ ਜ਼ੀਰੋ ਕਰਾਂਗੇ ਮੈਂ ਕਹਿੰਦਾ ਜੀ ਪਹਿਲਾਂ 3% ਐ ਜ਼ੀਰੋ ਕਿਵੇਂ ਕਰ ਦੋਗੇ ਤੁਸੀਂ ਕਹਿੰਦੇ ਨਾ ਹਮ ਦੂਸਰੇ ਸਟੇਟਾਂ ਕੋ ਜ਼ੀਰੋ ਦੇ ਰਹੇ ਮੈਂ ਕਹਿੰਦਾ ਨਾ ਫੇਰ ਐ ਨਹੀਂ ਚੱਲਣਾ ਕੰਮ ਠੀਕ ਹੈ ਨਾ 5500 ਕਰੋੜ ਕੈਪਟਨ ਹੋਰਾਂ ਦੀਆਂ ਗਲਤੀਆਂ ਕਰਕੇ ਉੱਥੇ ਰੋਕਿਆ ਪਿਆ ਹੁਣ ਕੈਪਟਨ ਉਹ ਸੇ ਪਾਰਟੀ ਚਲੇ ਗਿਆ ਕਰਵਾਵੇ ਨਾ ਕਲੀਅਰ ਉਥੋਂ ਸੁਨੀਲ ਜਾਖੜ ਕਰਵਾਵੇ ਨਾ ਕਲੀਅਰ ਹੋਏ ਪੈਸਾ ਆ ਜਿਹੜੇ ਮਨਪੀ ਬਦਲ ਹੋ ਵੀ ਕਰਾਉਣ ਨਾ ਉੱਥੇ ਪੈਸਾ ਕਿ ਪਈ ਪੰਜਾਬ ਦਾ ਪੈਸਾ ਦੇ ਤੁਸੀਂ ਪੰਜਾਬ ਦੇ ਹੋ ਕੇ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਰਹੇ ਫਿਰ ਐਨਐਚਐਮ ਦਾ ਨੈਸ਼ਨਲ ਹੈਲਥ ਮਿਸ਼ਨ ਦਾ ਆਹ ਸਥਾਨ ਦਾ ਓਰੋਕ ਰੱਖਿਆ ਵੀਰੋ ਨਾ ਕਈ ਵਾਰੀ ਗਿਆਨੀ ਨੀਤੀਯੋਗ ਦੀਆਂ ਮੀਟਿੰਗਾਂ 'ਚ ਵੀ ਗਿਆ ਵੀ ਸਾਡੇ ਪੈਸੇ ਦੇ ਦਿਓ ਕੋਈ ਅਫਸਰ ਮੇਰਾ ਫੈਨ ਹੈ ਉਥੇ ਨਾ ਤਾਂ ਲੈਣਾ ਐਵੇਂ ਉਹਨੂੰ ਸਸਪੈਂਡ ਕਰ ਦੂ ਮੋਦੀ ਉਹ ਮੈਨੂੰ ਕਹਿੰਦਾ ਜੀ ਇੱਥੇ ਪੈਸੇ ਨਹੀਂ ਮਿਲਣੇ ਮੈਂ ਕਿਹਾ ਯਾਰ ਨੀਤੀ ਆਯੋਗ ਚ ਬੈਠੇ ਆ ਇੱਥੋਂ ਹੀ ਤਾਂ ਨੀਤੀਆਂ ਬਣਦੀਆਂ ਨੇ ਇੱਥੋਂ ਪੈਸੇ ਕਿਉਂ ਨਹੀਂ ਮਿਲਣੇ ਕਹਿੰਦਾ ਨਾ ਨਾ ਲੋਕਾਂ ਕੋਲੇ ਜਾਓ ਪੰਜਾਬ ਦੇ ਲੋਕਾਂ ਕੋਲੇ ਮੈਂ ਕਿਹਾ ਲੋਕਾਂ ਕੋਲੇ ਕੀ ਕਰਨ ਜਾਵਾਂ ਲੋਕਾਂ ਨੇ ਤਾਂ ਕਰਤਾ ਕੰਮ ਲੋਕਾਂ ਨੇ ਤਾਂ 117 ਚੋਂ 92 ਦੇਤੀਆਂ ਕਹਿੰਦੇ ਨਾ ਨਾ ਇੱਕ ਵਾਰੀ ਫੇਰ ਜਾਓ ਫੇਰ ਗੱਲ ਬਣ ਜੂ ਕਹਿੰਦੇ ਉਹ 92 ਪੰਜਾਬ ਵਾਲੀਆਂ ਸੀ ਮੈਂ ਕਿਹਾ ਹੁਣ ਕੀ ਕਰਾਂ ਕਹਿੰਦਾ ਐ ਕਰੋ 13 ਦੀਆਂ 13 ਸੀਟਾਂ ਪੰਜਾਬ ਚੋਂ ਆਮ ਆਨIi ਪਾਰਟੀ ਵਾਸਤੇ ਜਿਤਾ ਲਿਓ 10 ਤੁਹਾਡੇ ਪਹਿਲੀ ਹੈਗੇ ਨੇ ਉਹ ਵਿੱਚ ਰਾਸ ਸਵਾ ਚ ਬਾਕੀ ਦਿੱਲੀ ਤੋਂ ਤੇ ਆਣ ਦੋਣ ਆ ਜਾਣਗੇ ਜਦੋਂ ਤੁਸੀਂ 30 35 ਹੋਗੇ ਨਾ ਜੋ 30 35 ਇਕੱਠੇ ਬੋਲਣਗੇ ਮਜਾ ਲੈ ਕੇ ਰੁਪਈਆ ਵੀ ਇਹ ਰੱਖ ਸਕਣ ਜੈ ਕੋਈ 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 ਵੀ ਸਰਕਾਰ ਕੇਂਦਰ ਦੀ ਆਵੇ ਕਿ ਪੈਸਾ ਡੱਬੀ ਬੈਠੇ ਨੇ ਮੇਰੇ ਮੇਰੇ 13 ਹੱਥ ਹੋ ਜਾਣਗੇ ਫਿਰ ਹੁਣ ਮੈਂ ਇਕੱਲਾ ਲੜੀ ਜਾਂ ਨਾ BJP ਨਾ ਇਕੱਲਾ ਲੜੀ ਜਾਂ ਨਾ ਗਵਰਨਰ ਨਾ ਇਕੱਲਾ ਲੜੀ ਜਾਂ ਨਾ ਹਰ ਗੱਲ ਤੇ ਸੁਪਰੀਮ ਕੋਰਟ ਜਾਣਾ ਪੈਂਦਾ ਹੈ ਕਾਂਗਰਸੀਆਂ ਨਾਲ ਇਕੱਲਾ ਲੜੀ ਜਾਂਦਾ ਤਾਂ ਫਿਰ ਹੁਣ ਜੇ ਤੁਸੀਂ ਮੈਨੂੰ 13 ਹੱਥ ਦੇ ਦੋਗੇ ਪੰਜਾਬ ਚੋਂ ਤਾਂ ਮੇਰਾ ਭਾਰ ਵੀ ਸੌਕਾ ਹੋ ਤੇ ਉਸ ਤੋਂ ਬਾਅਦ ਮੈਂ ਤੁਸੀਂ ਦੇਖਿਓ ਸਹੀ ਨਜ਼ਾਰੇ ਵਾਹਦੇ ਜਦੋਂ ਉਹ ਪੈਸੇ ਆ ਗਏ ਨਾ ਮੈਂ ਕਿਹੜਾ ਪੈਸਾ ਮੈਂ ਤਾਂ ਵਿਆਸ ਸਮੇਤ ਲਾਉਂ ਤੁਹਾਡੇ ਤੇ ਸੋ ਇਸ ਕਰਕੇ ਮੈਂ ਤਾਂ ਚਾਹ ਹੀ ਇਸ ਗੱਲ ਦਾ ਹੁੰਦਾ ਜਦੋਂ ਸਵੇਰੇ ਉੱਠਦਾ ਜਦੋਂ ਮੈਂ ਉੱਠ ਅੱਖ ਖੁੱਲਦੀ ਹੈ ਸਭ ਤੋਂ ਪਹਿਲਾਂ ਸ਼ੁਕਰਾਨਾ ਰੱਬ ਦਾ ਕਰਦਿਆਂ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ ਸੋ ਮੈਂ ਤਾਂ ਇਸ ਕਿਸਮ ਦਾ ਬੰਦਾ ਤੁਸੀਂ 13 ਜ਼ੀਰੋ ਕਰ ਦੋ ਬਾਕੀ ਜ਼ਿੰਮੇਵਾਰੀ ਫਿਰ ਮੇਰੀ ਹੈ ਫਿਰ ਮੈਨੂੰ ਪਤਾ ਵੀ ਇਹ ਜਿਹੜਾ ਘੋ ਹੈ ਕਿ ਉਂਗਲੀ ਟੇਢੀ ਨਾਲ ਨਿਕਲਣਾ ਹੈ ਸਿੱਧੀ ਨਾਲ ਜਾਂ ਕਿਵੇਂ ਕਰਨਾ ਹੈ ਸੋ ਇੱਕ ਵਾਰੀ ਤਾੜੀ ਇਸ ਗੱਲ ਤੇ ਮਾਰ ਦਿਓ ਕਿ ਜੇ ਤੁਸੀਂ ਇਹ ਮੇਰੇ ਹਾਂ ਵੀ ਪਰਦੇ ਹੋ ਇਸ ਗੱਲ ਨਾਲ ਮੈਂ ਬਾਤ ਕਰ ਲੂੰਗਾ ਮੈਂ ਮੱਝ ਮਿਲੂੰਗਾ ਕੋਈ ਨਹੀਂ ਬੈਠੇ ਬੈਠ ਜੋ ਕੋਈ ਮਿਲ ਕੇ ਜਾਊਂ ਬੈਠ ਜਾ ਬੈਠ ਜਾ ਬਹੁਤ ਬਹੁਤ ਧੰਨਵਾਦ ਦੇਖੋ ਆ ਇਹ ਜਜ਼ਬਾਤ ਨੇ ਲੋਕਾਂ ਦੇ ਭਰੇ ਪੈਨੇ ਇਹ ਕਈ ਕਈ ਸਾਲਾਂ ਦੇ ਭਰੇ ਪੈਨੇ ਅੰਦਰੋਂ ਗੁਬਾਰ ਹੈ ਇਹ ਪਹਿਲਾਂ ਕਦੇ ਇਦਾਂ ਹੋ ਸਕਦਾ ਸੀ ਕਿ ਮੁੱਖ ਮੰਤਰੀ ਨੂੰ ਤੁਸੀਂ ਕਹੋ ਜੀ ਇੱਕ ਮਿੰਟ ਮੈਂ ਵੀ ਬੋਲਣਾ ਹੈ ਜਾਂ ਕਿਸੇ ਨੇ ਪਹਿਲਾਂ ਮਿਲਦੇ ਸੀ ਕਦੇ ਆਉਂਦੇ ਹੀ ਨਹੀਂ ਸੀ ਮਿਲਦੇ ਛੱਡੋ ਇੱਥੇ ਆਉਂਦੇ ਹੀ ਨਹੀਂ ਸੀ ਕਦੇ ਪੰਜਾਬ ਚ ਮੈਨੂੰ ਲੱਗਾ 8-10 ਵਾਰੀ ਹੋਇਆ ਆਇਆ ਸੀ 5 ਸਾਲਾਂ ਚ ਕੈਪਟਨ ਦੱਸੋ ਯਾਰ ਪਤਾ ਨਹੀਂ ਕਿੱਥੇ ਪਹਾੜਾਂ ਚ ਰਹਿੰਦੇ ਰਹੇ ਨੇ ਸੋ ਹੁਣ ਹੁਣ ਜਿਹੜਾ ਮਾਹੌਲ ਬਦਲ ਗਿਆ ਤੁਹਾਡੇ ਵਰਗਾ ਹੀ ਆ ਇੱਥੇ ਹੀ ਰਹਨੇ ਆ ਪਿੰਡਾਂ ਦਾ ਵੀ ਮੈਂ ਤਾਂ ਜੋ ਵੀ ਲੈਣੀ ਹੋਵੇ ਜ਼ਿੰਮੇਵਾਰੀ ਜਾਂ ਕੋਈ ਫੈਸਲਾ ਮੈਂ ਪਿੰਡ ਵਾਲਿਆਂ ਨੂੰ ਪੁੱਛ ਲੈਣਾ ਵੀ ਕਿਵੇਂ ਹੋਊ ਆ ਜਮਾਂ ਸੱਚ ਦੱਸ ਦਿੰਦੇ ਨੇ ਉਹ ਵੀ ਆ ਨਾ ਪੰਗਾ ਲੈ ਲੋ ਬਈ ਇਹਦਾਂ ਨਾ ਆਹੋ ਜੂ ਹਾਂ ਅੱਛਾ ਠੀਕ ਆ ਕਰਨ ਕਿਉਂਕਿ ਜਿੱਥੇ ਸਮੱਸਿਆ ਉੱਥੇ ਹੀ ਹੱਲ ਹੈ ਹੱਲ ਵੀ ਉੱਥੇ ਹੀ ਹੈ ਜਿੱਥੇ ਸਮੱਸਿਆ ਹੈ ਹੱਲ ਉੱਥੋਂ ਹੀ ਲੱਭੋ ਜਿੱਥੇ ਸਮੱਸਿਆ ਹੈ ਸੋ ਇਸ ਕਰਕੇ ਉੱਡੇ ਕੋਲੇ ਆਇਆ ਕਿ ਇਸ ਵਾਰ ਆ 2-4 ਦਿਨਾਂ ਤੱਕ ਕੋਟ ਲੱਗ ਜਾਣਾ ਕੋਟ ਲੱਗ ਜਾਣਾ ਕੋਈ ਗੱਲ ਨਹੀਂ 2 ਮਹੀਨੇ ਦਾ ਹੀ ਹੋਊਗਾ ਮਈ ਦੇ ਵਿੱਚ ਵੋਟਾਂ ਆਉਣਗੀਆਂ ਜਾਂ ਮਈ ਚ ਵੋਟਾਂ ਗਿਣੀਆਂ ਜਾਣਗੀਆਂ ਤਾਂ ਬਸ ਮੈਨੂੰ ਉਮੀਦ ਹੈ ਸੰਗਰੂਰ ਵਾਲੇ ਕਦੇ ਵੀ ਮੇਰਾ ਦਿਲ ਨਹੀਂ ਤੋੜਿਆ ਤੁਸੀਂ ਜਦੋਂ ਮੈਂ ਅੱਧੀ ਅੱਧਾ ਬੋਲ ਵੀ ਮੈਂ ਮਾਰਾਂ ਤਾਂ ਤੁਸੀਂ ਹਮਮਾ ਮਾ ਕੇ ਬਹੁਤ ਡਬਲ ਟ੍ਰਿਪਲ ਪਿਆਰ ਦਿੰਦੇ ਹੋ ਇਸ ਵਾਰ ਵੀ ਤੁਹਾਡੇ ਪਿਆਰ ਦੀ ਜਰੂਰਤ ਹੈ ਕਿਉਂਕਿ ਦੇਸ਼ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਹੈ ਕੋਈ ਪਤਾ ਨਹੀਂ ਕੋਈ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਵੇ ਇਹਨਾਂ ਨੇ ਝਾਕੀ ਰੋਕੀ ਝਾਕੀ ਆਪਣੀ 26 ਜਨਵਰੀ ਚ ਆਪਣੀ ਝਾਕੀ ਨਹੀਂ ਸੀ ਕਹਿੰਦੇ ਅਸੀਂ ਭਗਤ ਸਿੰਘ ਹੋਰੀ ਮਾਈ ਭਾਗੋ ਹੋਰੀ ਮੈਂ ਜਿਹੜੇ ਸਿੱਖ ਬਰੀਅਰ ਦੀ ਪਹਿਲੀ ਲੇਡੀ ਸੀ ਪਹਿਲੀ ਮਹਿਲਾ ਬਰੀਅਰ ਮਾਈ ਭਾਗੋ ਉਹਦਾ ਉਹ ਕਾਲਜ ਬਣਾਇਆ ਹੋਇਆ ਕੁੜੀਆਂ ਨੂੰ ਟ੍ਰੇਨਿੰਗ ਦੇਣ ਦਾ ਫੌਜ ਚ ਭਰਤੀ ਵਾਸਤੇ ਮੋਹਾਲੀ ਉਹ ਦਿਖਾਇਆ ਹੈਨਾ ਲਾਲਾ ਲਾਜਪਤਰਾ ਜੀ ਉਦਮ ਸਿੰਘ ਜਲਿਆਂਵਾਲੇ ਬਾਗ ਦਾ ਸਾਕ ਸਭ ਦਿਖਾਇਆ ਰਿਜੈਕਟ ਕਰਤੀ ਅਜੀ ਕੀ ਗੱਲ ਬਈ ਕਹਿੰਦੇ ਜੇ ਝਾਕੀ ਅੱਛੀ ਨਹੀਂ ਹੈ ਮੈਂ ਨੇ ਕਹਾ ਪੱਗ ਸਿੰਘ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ ਉਦਮ ਸਿੰਘ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ ਕਰਤਾਰ ਸਿੰਘ ਸਰਾਬੇ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ ਕੌਣ ਹੋ ਨਹੀਂ ਤੂੰ ਕਹ ਕਿਹੜੇ ਅਫਸਰਾਂ ਨੂੰ ਰਿਜੈਕਟ ਕੀਤੀ ਹੈ ਇਹ ਮੈਂ ਜਦੋਂ ਪੂਰੇ ਜ਼ੋਰ ਨਾਲ ਮੁੱਦਾ ਠਾਇਆ ਮੈਂ ਕਹਾ ਤੂੰ ਪਹਿਲਾਂ ਤਾਂ 26 ਜਨਵਰੀ ਨੂੰ ਦਿਖਾਉਣੀ ਸੀ ਮੈਂ ਨੌ ਹੋਰ ਬਣਾ ਲੀਆਂ ਉਹਦੀਆਂ ਹੁਣ ਆ ਪਿੰਡਾਂ 'ਚ ਫਿਰਦੀਆਂ ਆ ਗਈਆਂ ਸੀ ਇੱਥੇ ਆ ਗਈਆਂ ਹੋਣੀਆਂ ਦੇਖੀਏ ਨਾ ਕੀ ਘਟਾ ਹੈ ਵੀ ਉੱਜ ਕੀ ਗੱਲ ਕਿਉਂ ਨਹੀਂ ਆ ਸਕਦੀ 26 ਜਨਵਰੀ 'ਚ ਡਰ ਗਏ ਮੈਨੂੰ ਚਿੱਠੀ ਆਈ ਉਹਨਾਂ ਦੀ ਸਰਕਾਰ ਗ੍ਰਹਿ ਮੰਤralੇ ਦੀ ਕਹਿੰਦੇ ਜੀ ਥੋੜਾ ਜਿਹਾ ਇਹ ਇਹ ਗੱਲ ਬੋਲਣਾ ਬੰਦ ਕਰ ਦਿਓ ਝਾਕੀ ਵਾਲਾ ਵੀ ਅਸੀਂ ਵਾਦਾ ਕਰਦੇ ਹਾਂ ਅਗਲੀ 15 ਅਗਸਤ 'ਚ ਉਦੋਂ ਅਗਲੀ 26 ਜਨਵਰੀ ਉਦੋਂ ਅਗਲੀ 15 ਅਗਸਤ ਤੋਂ 3 ਸਾਲਾਂ ਦੀਆਂ 15 ਅਗਸਤ ਤੇ 26 ਜਨਵਰੀਆਂ 'ਚ ਪੰਜਾਬ ਦੀ ਝਾਕੀ ਸਭ ਤੋਂ ਪਹਿਲੇ ਨੰਬਰ ਤੇ ਆਇਆ ਕਰੂ ਬਸ ਇਹ ਬੋਲਣਾ ਬੰਦ ਕਰ ਦਿਓ ਮੈਂ ਗੱਲ ਸੁਣੋ ਮੈਂ ਜਵਾਬ ਦਿੱਤਾ ਤਾੜੀਆਂ ਵਾਲਾ ਨਹੀਂ ਤਾੜੀਆਂ ਵਾਲਾ ਜਵਾਬ ਨਹੀਂ ਪੂਰੀ ਗੱਲ ਸੁਣ ਲਓ ਮੈਂ ਕਿ ਅਗਲੀ 15 ਅਗਸਤ ਵਾਰੀ ਤੁਹਾਨੂੰ ਪੱਕਾ ਪਤਾ ਵੀ ਤੁਸੀਂ ਫੈਸਲਾ ਕਰੋਗੇ ਕੀ ਪਤਾ ਸਾਡੇ ਵਰਗੇ ਫੈਸਲੇ ਲਈ ਜਾਂਦੇ ਹੁਣ ਉੱਥੇ ਹੈ ਸੋ ਇਹਨਾਂ ਨੂੰ ਕੀ ਪਤਾ ਵੀ 15 ਅਗਸਤ ਨੂੰ ਅਸੀਂ ਹੋਵਾਂਗੇ ਅਗਲੀ ਨੂੰ ਜਨਤਾ ਦਾ ਕੀ ਪਤਾ ਲੱਗਦਾ ਥੋੜਾ ਜਿਹਾ ਨਾ ਗੱਲ ਸੁਣ ਕੇ ਤਾੜੀਆਂ ਮਾਰਿਆ ਕਰੋ ਉਹ ਸੁਖਵੀਰਵਾਲ ਦੇ ਆਲੇ-ਦਲੇ ਖੜੇ ਹੁੰਦੇ ਆ ਉਹ ਬਸ ਉਹ ਨਾ ਇਹ ਦੇਖਣ ਗੱਲ ਦਾ ਮਤਲਬ ਕੀ ਹੈ ਉਹਨਾਂ ਨੂੰ ਦੇਖਣਾ ਹੁੰਦਾ ਸਾਹ ਕਦੋਂ ਕਹ ਲੈਂਦਾ ਉਦੋਂ ਹੀ ਨਾੜੀ ਪੋਲੇ ਸੋ ਬਸ ਉਹੀ ਉਹੀ ਗੱਲ ਹੈ ਨਾ ਇੱਕ ਬੰਦਾ ਸੀ ਉਹ ਦੂਜੇ ਨੂੰ ਮਿਲਿਆ ਕਹਿੰਦਾ ਯਾਰ ਗੁਰਦੇਵ ਮਰੀ ਮੈਂਸ ਬਿਮਾਰ ਹੋ ਗਈ ਕਹਿੰਦਾ ਯਾਰ ਤੇਰੀ ਵੀ ਮੈਂਸ ਬਿਮਾਰ ਹੋਈ ਸੀ 15 ਦਿਨ ਪਹਿਲਾਂ ਤੈ ਕੀ ਦਿੱਤਾ ਸੀ ਉਹ ਕਹਿੰਦਾ ਮੈਂ ਤਾਂ ਤਾਰੇ ਮੀਰੇ ਦਾ ਤੇਲ ਦਿੱਤਾ ਸੀ ਐਨ ਨੂੰ ਥੁਰ ਕੇ ਭੱਜ ਗਿਆ ਉਹ ਕਹਿੰਦਾ ਗੱਲ ਤਾਂ ਸੁਣ ਲਗਾ ਉਹ ਕਹਿੰਦਾ ਪਹਿਲਾਂ ਯਾਰ ਮੈਂ ਨਿਵੇੜਿਆ ਵਾਂ ਤਾਰੇ ਮੀਰੇ ਦਾ ਤੇਲ ਦੇਤਾ ਮੈਂਸ ਮਰ ਗਈ ਮੈਂਸ ਮਰ ਗਈ ਅਗਲੇ ਦਿਨ ਫੇਰ ਮਿਲਿਆ ਗੁਰਦੇਵ ਉਹ ਲੰਬਾ ਦਿੱਤਾ ਕਹਾਂ ਗੁਰਦੇਵ ਜੀ ਤੂੰ ਚੰਗਾ ਬੰਦਾ ਹੈ ਕੱਲ ਤਾਂ ਮੈਨੂੰ ਤਾਰੇ ਮੀਰਾ ਤੇਲ ਕਹਿਤਾ ਮੈਂ ਤਾਰੇ ਮੀਰਾ ਤੇਰੇ ਤਾਂ ਮੇਰੀ ਤਾਂ ਮੈਂ ਇਸ ਮਰ ਗਈ ਉਹ ਕਹਿੰਦਾ ਤਾਂ ਕਾਲੀ ਉਹ ਇੰਨੀ ਕੀਤੀ ਪਹਿਲੀ ਭੱਜ ਗਿਆ ਮੇਰੇ ਲਈ ਵੀ ਮਰ ਗਈ ਸੀ ਮੈਂ ਦੱਸਣ ਲੱਗੇ ਕਿ ਤੂੰ ਸੁਣੀ ਹੀ ਨਹੀਂ ਹੈ ਨਾ ਸ ਪੂਰੀ ਗੱਲ ਸੁਣਿਆ ਕਰੋ ਪਹਿਲਾਂ ਐਵੇਂ ਨਾ ਤਾਰੇ ਮੀਰਾ ਤੇਲ ਦੇਈ ਜਾ ਕਰੋ ਹਰੇਕ ਨੂੰ ਸੋ ਇਸ ਕਰਕੇ ਮੈਂ ਤੁਹਾਡੇ ਤੋਂ ਉਮੀਦ ਕਰਦਾ ਕਿ ਜਦੋਂ ਝਾੜੂ ਵਾਲਾ ਚੋਂ ਨਿਸ਼ਾਨ ਤੁਹਾਡੇ ਸਾਹਮਣੇ ਆਊਗਾ ਤਾਂ ਸਮਝ ਲਓ ਆਪਣੇ ਪੁੱਤ ਨੂੰ ਆਪਣੇ ਪਤੀਜੇ ਨੂੰ ਆਪਣੇ ਛੋਟੇ ਭਾਈ ਨੂੰ ਆਪਣੇ ਵੱਡੇ ਭਾਈ ਨੂੰ ਤੁਸੀਂ ਤਾਕਤਵਰ ਕਰ ਰਹੇ ਹੋ ਉਸ ਤੋਂ ਬਾਅਦ ਸੰਗਰੂਰ ਤਾਂ ਪਹਿਲਾਂ ਹੀ ਸੈਂਟਰ ਹੈ ਇਨਕਲਾਬ ਦਾ ਤੇ ਉਸ ਤੋਂ ਬਾਅਦ ਹੋਰ ਵੀ ਆ ਆ ਜਿਹੜੇ ਕੰਮ ਨੇ ਇਸ ਤਰ੍ਹਾਂ ਦੇ ਹੋਣਗੇ ਕਿ ਲੋਕ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਲੋਕ ਤੁਹਾਨੂੰ ਮਿਲਣ ਆਇਆ ਕਰਨਗੇ ਕਿ ਆ ਨੇ ਉਹ ਸੰਗਰੂਰ ਵਾਲੇ ਜਿਨ੍ਹਾਂ ਨੇ ਬਦਲਿਆ ਕੰਮ ਸਾਰਾ ਹਿਸਟਰੀ ਦੇ ਵਿੱਚ ਨਾਮ ਮੈਂ ਕਿਹਾ ਸੀ ਤੁਹਾਡਾ ਲਿਖਿਆ ਜਾਊਗਾ ਅੱਜ ਤੋਂ 20 25 30 40 ਸਾਲਾਂ ਬਾਅਦ ਕਿਤੇ ਸਵਾਲ ਪੁੱਛਿਆ ਜਾਊਗਾ ਕਿਸੇ ਪੇਪਰ 'ਚ ਜਾਂ ਸਬਜੈਕਟ 'ਚ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸ਼ੁਰੂਆਤ ਕਦੋਂ ਤੇ ਕਿੱਥੋਂ ਹੋਈ ਉਹਦਾ ਸਹੀ ਜਵਾਬ ਹੋਊਗਾ 2014 16 ਮਈ ਨੂੰ ਸੰਗਰੂਰ ਲੋਕ ਸਭਾ ਹਲਕੇ ਤੋਂ ਸ਼ੁਰੂਆਤ ਹੋਈ ਸੀ ਫਿਰ ਉਹ ਤੋਂ ਬਾਅਦ 10 12 ਸਾਲਾਂ 'ਚ ਪੰਜਾਬ ਪਦ ਸ਼ੁਰੂਆਤ ਤੁਸੀਂ ਕੀਤੀ ਹੈ ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ ਜਾਗ ਦਾ ਤਾਂ ਇੱਕ ਚਮਚਾ ਹੀ ਚਾਹੀਦਾ ਹੁੰਦਾ ਜਿਹੜਾ ਜਾਗ ਤੁਸੀਂ ਦਿੱਤਾ ਸੰਗਰੂਰ ਵਾਲਿਆਂ 2014 ਚ ਉਹਦੇ ਨਾਲ ਹੀ ਦਹੀਂ ਜਮੈਂ ਪੂਰੇ ਪੰਜਾਬ ਚ ਉਹਦੇ ਨਾਲ ਹੀ ਦਿੱਲੀ ਉਹਦੇ ਨਾਲ ਹੀ ਪਾਰਟੀ 10 ਸਾਲਾਂ ਚ ਨੈਸ਼ਨਲ ਪਾਰਟੀ ਬਣ ਗਈ ਜੀ 10 ਸਾਲਾਂ ਚ ਸਿਰਫ ਅੱਜ ਸਾਡੇ 5 ਐਮਐਲਏ ਗੁਜਰਾਤ ਤੋਂ ਨੇ 2 ਐਮਐਲਏ ਗੋਆ ਤੋਂ ਨੇ ਐਮਸੀਡੀ ਸਾਡੇ ਕੋਲੇ ਜਿਹੜੀ ਹੈ ਦਿੱਲੀ ਦੀ ਐਮਸੀਡੀ ਦੇ ਵਿੱਚ ਆਪਣਾ ਮੇਅਰ ਆਪਣੀ ਸਰਕਾਰ ਹੈ ਸਮਝੋ ਲੋਕਲ ਸਰਕਾਰ ਕਹਿੰਦੇ ਆ ਚੰਡੀਗੜ੍ਹ 'ਚ ਆਪਣਾ ਮੇਅਰ ਹੈ ਠੀਕ ਹੈ ਨਾ ਮਹਰੋ ਸੰਗਰੋਲੀ ਜਗ੍ਹਾ ਇੱਕ ਮੱਧ ਪ੍ਰਦੇਸ਼ 'ਚ ਉੱਥੇ ਆਪਣਾ ਮੇਅਰ ਹੈ ਤਾਂ 10 ਆਪਣੇ ਰਾਜ ਸਭਾ 'ਚ ਨੇ 13 ਤੁਸੀਂ ਇੱਥੋਂ ਹੋਰ ਕਰ ਦੋਗੇ ਮਤਲਬ ਐਦੂ ਐਦੂ ਤੇਜ਼ੀ ਨਾਲ ਫੈਲਣ ਵਾਲੀ ਕੋਈ ਹੋਰ ਪਾਰਟੀ ਨਹੀਂ ਹੋ ਸਕਦੀ ਔਰ ਨੌਜਵਾਨ ਮੁੰਡੇ ਕੁੜੀਆਂ ਨੂੰ ਮੌਕੇ ਦਿੰਨੇ ਆ ਵਲੰਟੀਅਰਾਂ ਨੂੰ ਲੱਭ ਲੱਭ ਕੇ ਅਸੀਂ ਚੇਅਰਮੈਨ ਲਾਏ ਨੇ ਕਈਆਂ ਨੂੰ ਤਾਂ ਉਹਨਾਂ ਦੇ ਦੋਸਤਾਂ ਮਿੱਤਰਾਂ ਨੇ ਫੋਨ ਕਰਕੇ ਦੱਸਿਆ ਉਹ ਤੈਨੂੰ ਲਾਤਾ ਕਿਉਂਕਿ ਜਿਹਨੇ ਮਿਹਨਤ ਕੀਤੀ ਹੈ ਮੇਰੀ ਅੱਖ ਦੇ ਵਿੱਚ ਰਹਿੰਦਾ ਜਿਹੜਾ ਉਹ ਹੋਊਗਾ ਬੰਦਾ ਵੀ ਇਹ ਮਿਹਨਤ ਕਰਦਾ ਯਾਰ ਬੰਦਾ ਇਹ ਜ਼ਰੂਰੀ ਨਹੀਂ ਕਿ ਮੇਰੇ ਅੱਖਾਂ ਦੇ ਮੂਹਰ ਦੀ ਲੰਗੇ ਕਈਆਂ ਨੂੰ ਇਹ ਵੀ ਹੁੰਦਾ ਨਾ ਵੀ ਥੋੜਾ ਜਿਹਾ ਇੱਧਰ ਦੀ ਲੰਗੇ ਕਦੇ ਇੱਧਰ ਨੂੰ ਲੰਗੇ ਵੀ ਦੇਣਾ ਛੇੜ ਕੋਈ ਸਾਡਾ ਫਰਜ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਤੁਹਾਡੇ ਕੰਮ ਉਹ ਉਹਦਾ ਮੁੱਲ ਪਊਗਾ ਤੁਸੀਂ ਮੋਟਰਸਾਈਕਲਾਂ 'ਚ ਆਪ ਤੇਲ ਪਵਾ ਕੇ ਮੇਰੇ ਕਾਫਲੇ ਨੂੰ ਵੱਡੇ ਕਰਦੇ ਰਹੋ ਮੇਰਾ ਫਰਜ ਬਣਦਾ ਕਿ ਤੁਹਾਡੇ ਸਿਆਸੀ ਤੇ ਤੁਹਾਡੇ ਆਰਥਿਕ ਕਦਮ ਮੈਂ ਵੱਡੇ ਕਰਾਂ ਜਦੋਂ ਮੈਂ ਸ਼ਾਮਿਆਂ ਤਾਂ ਸੋ ਸਾਰੇ ਸ਼ਾਮੇ ਹੋਣੇ ਚਾਹੀਦੇ ਹੋ ਫਿਰ ਧੁੱਪ ਨਹੀਂ ਲੱਗਣੀ ਚਾਹੀਦੀ ਵਲੰਟੀਅਰ ਜਿਹੜਾ ਉਹ ਸਭ ਤੋਂ ਨੇੜੇ ਵਾਲੀ ਕੜੀ ਐ ਅੱਖਾਂ ਚੱਕਾ ਪਾ ਕੇ ਤੁਸੀਂ ਲੋਕਾਂ ਨਾਲ ਗੱਲ ਕਰਨੀ ਹੁੰਦੀ ਐ ਤੇ ਅੱਜ ਮੈਨੂੰ ਇਹ ਦੱਸ ਦੋ ਮੇਰੇ ਆਵਾਮੀ ਪਾਰਟੀ ਦੇ ਵਲੰਟੀਅਰ ਭੁਆਕੜ ਬੈਠੇ ਨੇ ਜਦੋਂ ਜਦੋਂ ਰੋਜ਼ ਕੋਈ ਨਵਾਂ ਫੈਸਲਾ ਹੁੰਦਾ ਫਿਰ ਆਏ ਜਾਣੇ ਹੁੰਨੇ ਨਾ ਕਾਂਗਰਸਿਕ ਨੇ ਕਿਵੇਂ ਆ ਉਹ ਕਰਤਾ ਹਾਂ ਉਹ ਕਹਿੰਦਾ ਵਾ ਠੀਕ ਐ ਉਹ ਕੋ ਥੋੜਿਆਂ ਨੇ ਕਿ ਕੀਤਾ ਸੀ ਫਿਰ ਉਹ ਕਹਿੰਦਾ ਚਲ ਠੀਕ ਐ ਫਿਰ ਆਪਾਂ ਤੇਰੇ ਨਾਲ ਆ ਐ ਬਦੂ ਕਾਫਲਾ ਇਦਾਂ ਕਾਫਲਾ ਵਧਾਉਣਾ ਹੈ ਆਪਾਂ ਨੇ ਸੋ ਮਈ ਦੇ ਵਿੱਚ ਇਲੈਕਸ਼ਨ ਹੈ ਸ਼ਾਇਦ ਅਪ੍ਰੈਲ ਚ ਆਜੇ ਇਹਦਾ 2-4 ਦਿਨਾਂ ਨੂੰ ਪਤਾ ਲੱਗੂਗਾ ਪਰ ਆਪਣੇ ਲਈ ਇਹ ਹੈ ਵੱਧ ਤੋਂ ਵੱਧ ਵੋਟਾਂ ਪਾਉਣ ਜਾਣਾ ਹੈ ਦੋਸਤਾਂ ਮਿੱਤਰਾਂ ਨੂੰ ਲੈ ਕੇ ਜਾਣਾ ਥੱਲੇ ਵਾਲਾ ਕੰਮ ਸੰਭਲੋ ਯਾਰ ਤੁਸੀਂ ਵੀ ਪੋਸਟਰ ਕਿੱਥੇ ਲਾਉਣੇ ਨੇ ਮੇਰਾ ਰੋਡ ਸ਼ੋ ਕਿੱਥੋਂ ਦੀ ਲਗਾਉਣਾ ਹੈ ਠੀਕ ਹੈ ਨਾ ਇਹ ਕੰਮ ਤੁਸੀਂ ਸੰਭਲੋ ਤਾਹਾਂ ਦੀ ਜਮਾਂ ਫਿਕਰ ਨਾ ਕਰੋ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾਰ ਰੱਖੀ ਇਹਨਾਂ ਨੂੰ ਮਗਾ ਕੋਈ ਨੰਬਰ ਮੈਂ ਤੁਹਾਡੇ ਦਾ ਇੱਧਰ ਉੱਧਰ ਜਾਣ ਨਹੀਂ ਦਿੰਦਾ ਇਹ ਮੇਰਾ ਕੰਮ ਹੈ ਤਹਾਂਣਾਂ ਨੂੰ ਤਾਂ ਮੈਂ ਆਪੀ ਸੰਭਲੂ ਉਹਦਾ ਤੁਸੀਂ ਦੇਖ ਲਓ ਜਦੋਂ ਮੈਂ ਆ ਜਾਣਾ ਜਾਂ ਤਾਂ ਬਾਹਰ ਨੂੰ ਭੱਜ ਜਾਂਦੇ ਨੇ ਜਾਂ ਨੀਂਹੀਆਂ ਪਾ ਲੈਂਦੇ ਨੇ ਵੀ ਆ ਗਿਆ ਐਵੇਂ ਅੱਖ ਚੱਕ ਮਿਲ ਗਈ ਕੋਈ ਕੱਪੜੇ ਸਾਡੇ ਹੀ ਕੱਢ ਲੂਗਾ ਸਾਰਿਆਂ ਦੇ ਵੱਡੇ ਵੱਡੇ ਕੱਪੜੇ ਪਏ ਨੇ ਆਉਣ ਵਾਲੇ ਦਿਨਾਂ 'ਚ ਬੜਾ ਤੁਹਾਨੂੰ ਹੋਰ ਵੀ ਸਕੂਨ ਮਿਲੂਗਾ ਜਦੋਂ ਬਲਡੋజర్ ਚੱਲਣਗੇ ਜੀਸੀਬੀਆਂ ਚੱਲਣਗੀਆਂ ਜਿਹੜਾ ਤੁਹਾਡੇ ਖੂਨ ਪਸੀਨੇ ਨਾਲ ਬਣਾਏ ਹੋਏ ਮਹਿਲ ਨੇ ਵੱਡੇ ਵੱਡੀਆਂ ਇਮਾਰਤਾਂ ਨੇ ਉਹਦੇ ਉਹਨਾਂ ਦੀਆਂ ਨੀਹਾਂ ਚੋਂ ਨਾ ਉਹਦੇ ਨੀਹਾਂ ਚੋਂ ਤੁਹਾਡਾ ਇੱਕ ਇੱਕ ਪੈਸਾ ਕੱਢ ਕੇ ਉਹ ਤੁਹਾਨੂੰ ਹੀ ਵਾਪਸ ਕਰਨਾ ਹੈ ਵੱਡੇ ਰੈਵੋਲੂਸ਼ਨਰੀ ਕ੍ਰਾਂਤੀਕਾਰੀ ਫੈਸਲੇ ਹੋਣਗੇ ਫਿਰ ਤੁਸੀਂ ਕਹੋਗੇ ਯਾਰ ਇਹ ਤਾਂ ਸੋਚਿਆ ਨਹੀਂ ਸੀ ਕਦੇ ਵੀ ਐਡਿਆਂ ਵੱਡਿਆਂ ਨੂੰ ਵੀ ਹੱਥ ਪੈ ਜਾਊਗਾ ਸੋ ਇਸ ਤੋਂ ਪਹਿਲਾਂ ਇਹਨਾਂ ਨੇ ਵੀ ਨਹੀਂ ਸੋਚਿਆ ਸੀ ਵੀ ਸਾਨੂੰ ਕੋਈ ਹੱਥ ਪਾਊਗਾ ਪਰ ਉਹੀ ਪਾ ਸਕਦਾ ਜਿਹੜਾ ਆਪ ਇਮਾਨਦਾਰ ਹੋਵੇ ਉਹ